ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana TV ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਸਮੇਂ ਅਸੀਂ ਪਟਿਆਲਾ ਭਾਦਸੋਂ ਰੋਡ ਤੇ ਸਥਿਤ ਪਿੰਡ ਰਾਈਮਲ ਮਾਜਰੀ ਵਿਖੇ ਖੜੇ ਹਾਂ, ਜਿੱਥੇ ਰੋਡ ਦੇ ਉੱਪਰ ਧਰਨਾ ਲੱਗਿਆ ਪਿਆ। ਟਰੈਕਟਰ ਲਾ ਕੇ ਰੋਡ ਜਾਮ ਕੀਤਾ ਗਿਆ ਜੀ। ਗੱਡੀਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਤੁਹਾਨੂੰ ਦਿਖਾਈ ਦੇ ਰਹੀਆਂ ਹੋਣਗੀਆਂ, ਲਾਈਨਾਂ ਲੱਗੀਆਂ ਹੋਈਆਂ ਨੇ ਗੱਡੀਆਂ ਦੀਆਂ। ਸੋ ਇੱਕ ਸਾਈਡ ਤੇ ਪਿੰਡ ਦੇ ਨੌਜਵਾਨ ਨੇ, ਪਿੰਡ ਦੇ ਵਿਅਕਤੀ ਨੇ ਜਿਹੜੇ ਰੋਡ ਤੇ ਬੈਠੇ ਨੇ। ਕੀ ਆ ਕਾਰਨ, ਕਿਉਂ ਧਰਨਾ ਲਗਾਉਣਾ ਪਿਆ? ਕਿਉਂਕਿ ਕੱਲ ਤੋਂ ਜਿਹੜਾ ਗੂਗਾ ਮਾੜੀ ਮੇਲਾ ਹੈ ਜੀ, ਉਹ ਵੀ ਸਟਾਰਟ ਆ। 16, 17 ਅੱਜ ਤੋਂ ਟੂਰਨਾਮੈਂਟ ਸਟਾਰਟ ਸੀ। ਫਿਲਹਾਲ ਪੰਚਾਇਤ ਹੈ, ਸਰਪੰਚ ਸਾਹਿਬ ਨੇ, ਕਲੱਬ ਦੇ ਪ੍ਰਧਾਨ ਨੇ ਅਤੇ ਨਾਲ ਖਿਡਾਰੀ ਨੇ ਰੋਡ ਤੇ ਬੈਠੇ ਨੇ। ਕੀ ਕਾਰਨ ਆ ਰੋਡ ਤੇ ਬੈਠਣ ਦਾ? ਧਰਨਾ ਲਗਾਇਆ ਗਿਆ ਜੀ ਦਰੀਆਂ ਵਿਛਾ ਕੇ। ਗੱਲ ਕਰਦੇ ਆ। ਹਾਂਜੀ ਜਸਪ੍ਰੀਤ ਜੀ, ਕੀ ਕਾਰਨ ਆ ਜੀ ਅੱਜ ਰੋਡ ਤੇ ਬੈਠਣਾ ਪੈ ਗਿਆ ਜੀ ਧਰਨਾ ਲਗਾ ਕੇ? ਟੂਰਨਾਮੈਂਟ ਸਟਾਰਟ ਕਰਨਾ ਸੀ।
ਟੂਰਨਾਮੈਂਟ ਜਿਹੜਾ ਸਟਾਰਟ ਹੋਇਆ ਜੀ, ਸਾਰਾ ਪ੍ਰਸ਼ਾਸਨ ਦੀ ਦੇਖ ਰੇਖ ਹੇਠ ਹੋਇਆ। ਜਦੋਂ ਅਸੀਂ ਟੈਂਟ ਲਾ ਰਹੇ ਸੀ, ਬਿਨਾਂ ਮਨਜ਼ੂਰੀ ਤੋਂ ਤਾਂ ਟੈਂਟ ਨਹੀਂ ਲਾਏ ਅਸੀਂ। ਜੇ ਇਹਨਾਂ ਨੇ ਸਾਨੂੰ ਕਿਹਾ ਵੀ ਲਾ ਦਿਓ, ਤਾਂ ਲਾਏ ਨੇ। ਹੁਣ SHO ਸਾਹਿਬ ਫੋਨ ਕਰਕੇ ਕਹਿ ਰਹੇ ਨੇ ਵੀ 1:30 ਵਜੇ ਤੱਕ ਖੜ ਜਾਓ, ਬੰਦ ਕਰ ਦਿਓ ਸਿਸਟਮ। ਬਾਈ ਜੀ, ਜਵਾਕ ਮੋਗੇ, ਫਰੀਦਕੋਟ, ਹਰਿਆਣੇ ਤੋਂ ਟੀਮਾਂ ਆਈਆਂ ਵੇ ਨੇ, ਛੋਟੇ ਛੋਟੇ ਜਵਾਕ ਨੇ ਇਹ। ਹੁਣ ਕਹਿੰਦੇ ਟੂਰਨਾਮੈਂਟ ਬੰਦ ਕਰ ਦਿਓ।
ਅੱਛਾ।
ਹਾਂ ਜੀ।
ਨਹੀਂ, ਸਾਰੇ ਤੁਹਾਡੇ ਕੋਲ ਸਾਰੇ ਲਿਖਤੀ ਪ੍ਰਬੰਧ ਪੂਰੇ ਸੀ?
ਸਾਡੇ ਕੋਲ ਮਾਨਯੋਗ ਕੋਰਟ ਨਾਭਾ ਦੀ ਵੀ ਸਟੇ ਹੈਗੀ ਹੈ ਜੀ। ਸਾਡੇ ਕੋਲ SDM ਸਾਹਿਬ ਨੇ ਵੀ ਪਰਮਿਸ਼ਨ ਦਿੱਤੀ ਹੋਈ ਹੈ। ਸਾਰੇ ਪ੍ਰਸ਼ਾਸਨ ਦੀਆਂ ਪਰਮਿਸ਼ਨਾਂ ਨੇ, ਪਰ ਹੁਣ ਪਤਾ ਨਹੀਂ ਕੀ ਸਿਆਸੀ ਦਬਾਅ ਬਣਿਆ, ਇੱਕੋ ਲਖਤ ਕਹਿੰਦੇ ਬੰਦ ਕਰ ਦਿਓ। ਇੱਕ ਪਾਸੇ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਵੀ ਖੇਡਾਂ ਕਰਵਾਓ, ਇੱਕ ਪਾਸੇ ਇਹਨਾਂ ਦਾ MLA ਦੇਵ ਮਾਨ ਸਾਡੀਆਂ ਖੇਡਾਂ ਬੰਦ ਕਰਾ ਰਿਹਾ, ਇੱਕ ਪਾਸੇ ਸਾਡੀਆਂ ਖੇਡਾਂ ਬੰਦ ਕਰਵਾ ਰਿਹਾ
ਜੀ।
ਹਾਂ, ਇਹ ਗੱਲ ਜਾ ਕਿੱਧਰ ਨੂੰ ਰਹੀ ਹੈ ਜੀ, ਇਹ ਦੇਖੋ ਤੁਸੀਂ। ਹਾਂ ਜੀ।
ਕੀ ਲੱਗਦਾ ਬਾਈ, ਕੀ ਸਿਆਸੀ ਪ੍ਰੈਸ਼ਰ ਆ, ਕੋਈ ਸਿਆਸੀ ਭੇਟ ਚੜ ਰਹੀਆਂ ਨੇ ਖੇਡਾਂ?
ਇਹ ਬਿਲਕੁਲ ਸਿਆਸੀ ਪ੍ਰੈਸ਼ਰ ਹੈ ਜੀ। ਐਮਐਲਏ ਦੇਵ ਮਾਨ ਇਹ ਖੇਡਾਂ ਬੰਦ ਕਰਵਾਉਣ ਦੇ ਵਿੱਚ ਉਹਦਾ ਪੂਰਾ ਹੱਥ ਹੈ ਜੀ। ਹਾਂ ਜੀ।
ਸੋ ਧਰਨਾ ਹੈ ਜਿਹੜਾ ਉਹ ਲੱਗਿਆ ਵਾ, ਤੁਸੀਂ ਦੇਖ ਰਹੇ ਹੋ। ਕਹਿੰਦੇ ਜੀ ਸਿਆਸੀ ਪ੍ਰੈਸ਼ਰ ਆ, ਸਿਆਸੀ ਭੇਟ ਖੇਡਾਂ ਚੱਲ ਰਹੀਆਂ ਨੇ। ਸੋ ਕੀ ਕਾਰਨ ਆ, ਕਿਉਂ ਇਹ ਖੇਡਾਂ ਰੋਕੀਆਂ ਗਈਆਂ ਨੇ, ਇਹ ਤਾਂ ਐਸਐਚਓ ਸਾਹਿਬ ਦੱਸਣਗੇ। ਫਿਲਹਾਲ ਉਹ ਫੋਨ ਨਹੀਂ ਚੱਕ ਰਹੇ ਜੀ। ਉਹਨਾਂ ਨੂੰ ਦੋ ਵਾਰ ਫੋਨ ਕਰ ਲਿਆ ਏ, ਉਹਨਾਂ ਨੇ ਫੋਨ ਨਹੀਂ ਚੱਕਿਆ। ਜਦੋਂ ਉਹ ਫੋਨ ਚੱਕਦੇ ਨੇ, ਉਹਨਾਂ ਨਾਲ ਗੱਲ ਕੀਤੀ ਜਾਊਗੀ। ਥੋੜੀ ਤਲਖੀ ਵੀ ਹੋਈ ਹੈ ਇੱਥੇ ਕਿਸੇ ਗੱਲ ਨੂੰ ਲੈ ਕੇ। ਸੋ ਸਰਪੰਚ ਸਾਹਿਬ ਨੇ, ਗੱਲ ਕਰਦੇ ਆ। ਸਰਪੰਚ ਸਾਹਿਬ, ਕੀ ਕਰਨਾ ਜੀ? ਥੋੜੀ ਤਲਖੀ ਹੋ ਗਈ ਸੀ।
ਹਾਂਜੀ।
ਤਲਖੀ ਵੀ ਹੋ ਗਈ ਸੀ, ਕੀ ਗੱਲ ਹੋ ਗਈ?
ਪਿੰਡ ਦੇ ਨੇ ਜੀ, ਸ਼ਰਾਰਤੀ ਨੇ ਦੋ ਚਾਰ ਕੁ, ਉਹ ਛੱਡੇ ਵੀ ਹੁੰਦੇ ਨੇ ਇਹਨਾਂ ਦੇ।
ਅੱਛਾ।
ਮੈਨੂੰ ਤਾਂ ਲੱਗਦਾ ਅੱਗੇ ਤਾਂ ਇਨਸਾਫ ਨੂੰ ਧਰਨੇ ਲੱਗਦੇ ਤੇ ਹੁਣ ਜਵਾਕਾਂ ਨੂੰ ਖੜਿਆਉਣ ਵਾਸਤੇ ਧਰਨੇ ਲਾਉਣੇ ਪਿਆ ਕਰਨਗੇ ਪਿੰਡ ਦਿਆਂ ਨੂੰ ਵੀ ਖੇਡਾਂ ਹੋ ਲੈਣ ਦਿਓ ਜੀ। ਮਿੰਨਤਾਂ ਕਰਨੀਆਂ ਪਿਆ ਕਰਨੀਆਂ। ਇੱਕ ਵਾਰ ਤਾਂ ਸੀਐਮ ਕਹਿ ਰਿਹਾ ਖੇਡਾਂ ਕਰਾਓ, ਜਵਾਕਾਂ ਨੂੰ ਨਸ਼ਿਆਂ ਤੋਂ ਦੂਰ ਹੋਣ ਦਿਓ, ਖੇਡਣ ਦਿਓ। ਜਾਂ ਤਾਂ ਇਹ ਇਹਨਾਂ ਨੂੰ ਮੈਂ ਨਸ਼ਿਆਂ ਦੇ ਟੀਕੇ ਟੂਕੇ ਲਵਾ ਕੇ ਖੜਿਆ ਰਿਹਾ ਤਾਂ ਰੁਕ ਗਿਆ। ਮੈਨੂੰ ਤਾਂ ਇਹੀ ਚੀਜ਼ ਲੱਗਦੀ ਆ। ਸਾਨੂੰ ਤਾਂ ਸਮਝ ਨਹੀਂ ਆ ਰਹੀ। ਪਰਮਿਸ਼ਨ ਸਾਨੂੰ ਦੇਤੀ, ਕੋਰਟ ਚੋਂ ਸਟੇ ਲੈ ਲਈ। ਪਹਿਲਾਂ ਇਹ ਸਾਨੂੰ ਖਦਸ਼ਾ ਸੀਗਾ ਵੀ ਸਾਡਾ ਜਿਹੜਾ ਗਰਾਊਂਡ ਸਟੇਡੀਅਮ ਆ, ਵੀ ਇਹ ਪੰਚਾਇਤ ਦੀ ਜਗ੍ਹਾ ਦਾ, ਵੀ ਸਾਨੂੰ ਕੋਈ ਸਿਆਸਤ ਦਾ ਪ੍ਰੈਸ਼ਰ ਕਰਕੇ ਲਾ ਲਓ ਵੀ ਸਾਡੀਆਂ ਖੇਡਾਂ ਨਾ ਰੁਕ ਜਾਣ। ਅਸੀਂ ਕੋਰਟ ਚੋਂ ਜਾ ਕੇ ਸਟੇ ਲੈ ਲਈ। ਇਹ ਪੰਚਾਇਤ ਦੀ ਜਗ੍ਹਾ 'ਤੇ ਗਰਾਊਂਡ ਆ, ਸਾਨੂੰ ਉਹ ਪਰਮਿਸ਼ਨ ਮਿਲ ਗਈ ਸੀਗੀ। ਉਹ ਵੀ ਐਸਐਚਓ ਸਾਹਿਬ ਦੇ ਧਿਆਨ 'ਚ ਆ, ਐਸਡੀਐਮ ਸਾਹਿਬ ਦੇ ਵੀ ਧਿਆਨ 'ਚ ਆ, ਬੀਡੀਓ ਸਾਹਿਬ ਦੇ ਵੀ ਧਿਆਨ 'ਚ ਆ, ਜੋ ਵੀ ਪ੍ਰਸ਼ਾਸਨ ਹੁੰਦਾ। ਉਦੋਂ ਬਾਅਦ 'ਚ ਮਾਨਯੋਗ ਸਾਨੂੰ ਐਸਡੀਐਮ ਸਾਹਿਬ ਨੇ ਪਰਮਿਸ਼ਨ ਦਿੱਤੀ ਵੀ ਟੂਰਨਾਮੈਂਟ ਕਰਾਓ। ਕੁਛ ਕੁ ਸ਼ਰਤਾਂ ਸੀਗੀਆਂ।
ਸੋ ਥੋੜੀ ਬਹੁਤੀ ਤਲਖੀ ਵੀ ਹੋਈ ਹੈ ਜੀ ਇੱਥੇ। ਤੇਰੇ ਮਾਰੂ ਕੋਈ। ਸੋ ਥੋੜੀ ਬਹੁਤੀ ਤਲਖੀ ਵੀ ਹੋਈ ਹੈ ਜੀ ਕਿਸੇ ਗੱਲ ਨੂੰ ਲੈ ਕੇ। ਸੋ ਧਰਨਾ ਹੈ ਜਿਹੜਾ ਉਹ ਲੱਗਿਆ ਬਾਈ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਸੋ ਧਰਨਾ ਲੱਗਿਆ ਵਾ ਕਿਸੇ ਗੱਲ ਨੂੰ ਲੈ ਕੇ, ਥੋੜੀ ਬਹੁਤੀ ਤਲਖੀ ਵੀ ਹੋਈ ਆ। ਸੋ ਤੁਸੀਂ ਦੇਖ ਰਹੇ ਹੋ, ਐਸਐਚਓ ਸਾਹਿਬ ਇਸ ਮਸਲੇ 'ਚ ਕੀ ਕਹਿੰਦੇ ਨੇ, ਕੀ ਹੁੰਦਾ ਇਹ ਤਾਂ ਸਮਾਂ ਦੱਸੂਗਾ। ਫਿਲਹਾਲ ਧਰਨਾ ਲੱਗਿਆ ਵਾ ਜੀ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਧਰਨਾ ਜਿਹੜਾ ਚੱਲ ਰਿਹਾ ਏ। ਬਾਈ, ਹੁਣ ਕੀ ਤੁਹਾਡੀ ਮੰਗ ਕੀ ਹੈ?
ਮੰਗ ਕੀ ਆ ਜੀ, ਸਾਡਾ ਪ੍ਰਸ਼ਾਸਨ ਨੇ ਜਿਹੜਾ ਤਾਮਾ ਜਾਮਾ ਕਰਾਇਆ, ਸਾਡਾ ਪੀਸਫੁਲੀ ਸਾਡਾ ਟੂਰਨਾਮੈਂਟ ਸਟਾਰਟ ਕਰਾ ਦੇਣ। ਅਸੀਂ ਕਿੱਥੋਂ ਜਵਾਕਾਂ ਨੂੰ ਕਿਵੇਂ ਮੋੜ ਦਈਏ? ਆਪ ਬੁਲਾਏ ਹੋਏ ਨੇ। ਜੇ ਪ੍ਰਸ਼ਾਸਨ ਨੇ ਕਿਹਾ ਵੀ ਟੂਰਨਾਮੈਂਟ ਕਰਾਓ, ਮਨਜ਼ੂਰੀਆਂ ਦਿੱਤੀਆਂ ਨੇ, ਤਾਂ ਅਸੀਂ ਬਈ ਜੀ ਇਹ ਐਡਾ
ਬਾਈ, ਮਨਜ਼ੂਰੀਆਂ ਦੇ ਕੇ ਫੇਰ ਰੋਕਣਾ, ਕਿੱਧਰ ਨੂੰ ਜਾ ਰਿਹਾ ਸਿਸਟਮ? ਦਾਅਵੇ ਤਾਂ ਕੀਤੇ ਜਾ ਰਹੇ ਸੀ ਕਿ ਕਿਸੇ ਨੂੰ ਖੱਜਲ ਨਹੀਂ ਹੋਣ ਦਿੱਤਾ ਜਾਊਗਾ, ਕੁਝ ਨਹੀਂ ਹੋਣ ਦਿੱਤਾ ਜਾਊਗਾ, ਪਰ ਛੋਟੇ ਛੋਟੇ ਬੱਚੇ ਆਏ ਵੇ ਨੇ, ਦੇਖਿਆ ਨਹੀਂ ਜਾ ਰਿਹਾ ਬਾਈ।
ਇਹ ਭਵਿੱਖ ਹੈ ਜੀ। ਆਪਾਂ ਕਹਿੰਦੇ ਆ ਵੀ ਭਵਿੱਖ ਆਪਣਾ ਸੇਫ ਹੋਣਾ ਚਾਹੀਦਾ ਅੱਜ ਦੇ ਟਾਈਮ 'ਚ। ਅੱਗੇ ਅੱਗੇ ਹਾਲਾਤ ਕੀ ਨੇ, ਬੱਚੇ ਨਸ਼ਿਆਂ ਨਾਲ ਬਹੁਤ ਜ਼ਿਆਦਾ, ਜਿਹੜੇ ਜਵਾਨ ਮੁੰਡੇ ਨੇ ਉਹਨਾਂ ਦੀਆਂ ਡੈਥਾਂ ਹੋ ਰਹੀਆਂ ਨੇ ਨਸ਼ਿਆਂ ਨਾਲ। ਇਹ ਬੱਚੇ ਨੇ, ਇਹਨਾਂ ਨੇ ਅੱਜ ਤੋਂ ਸਟਾਰਟ ਹੋਣਾ। ਜੇ ਇਹਨਾਂ ਨੂੰ ਸਟਾਰਟ ਹੀ ਨਹੀਂ ਕਰਾਂਗੇ, ਉਸ ਉਤਸ਼ਾਹਿਤ ਹੀ ਨਹੀਂ ਕਰਾਂਗੇ ਖੇਡਾਂ ਦੇ ਪ੍ਰਤੀ, ਅਸੀਂ ਤਾਂ ਧਰਨੇ ਲਾ ਲਾ ਕੇ ਮੈਨੂੰ ਲੱਗਦਾ ਜਿਹੜੇ ਅੱਗੇ ਟੂਰਨਾਮੈਂਟ ਹੋਣੇ ਨੇ, ਇੱਕ ਨੇ ਆਹੀ ਕੁਝ ਹੋਇਆ ਕਰੂਗਾ। ਅੱਜ ਸਾਡਾ ਲੱਗ ਗਿਆ, ਕੱਲ ਨੂੰ ਕਿਤੇ ਹੋਰ ਹੋ ਜੂ। ਇਹ ਦੇਮਾਨ ਕਰਾ ਰਿਹਾ ਐਮਐਲਏ ਮੌਜੂਦਾ। ਮੈਂ ਤਾਂ ਇਹ ਹੈਰਾਨ ਆ, ਪ੍ਰਧਾਨ ਆ ਇਹ ਮੁੰਡਾ ਆਮ ਆਦਮੀ ਉਹਦੇ ਚ ਆ, ਪਾਰਟੀ ਚ ਆ, ਦੱਸੋ ਕਿੱਥੇ ਨਹੀਂ ਜਾਂਦਾ ਇਹ? ਫੇਰ ਵੀ ਆਮ ਆਦਮੀ ਪਾਰਟੀ ਦੇ ਵੀ ਧੜੇ ਨੇ। ਮੈਨੂੰ ਤਾਂ ਸਮਝ ਨਹੀਂ ਆ ਰਹੀ ਇਹਨਾਂ ਦੀ ਕਿਹੋ ਜਿਹੀ ਸਿਆਸਤ ਆ।
ਕੀ ਜੱਸੀ ਬਾਈ, ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਹੈ ਜੀ ਸਾਡੀ, ਸਾਡਾ ਟੂਰਨਾਮੈਂਟ ਸਟਾਰਟ ਕਰਵਾਇਆ ਜਾਵੇ, ਪ੍ਰੈਸ਼ਰ ਪ੍ਰੂਸ਼ਰ ਛੱਡੇ ਜਾਣ, ਜੋ ਵੀ ਆ ਕੋਈ ਵੀ ਸ਼ਰਾਰਤੀ ਅਨਸਰ ਉਹਨੂੰ ਬਖਸ਼ਿਆ ਨਾ ਜਾਵੇ। ਸਾਡੀ ਤਾਂ ਇਹੀ ਮੰਗ ਆ ਵੀ ਸਾਡਾ ਟੂਰਨਾਮੈਂਟ ਸਟਾਰਟ ਕਰਵਾਇਆ ਜਾਵੇ।
ਜੀ ਜੀ, ਸੋ ਟੂਰਨਾਮੈਂਟ ਸਟਾਰਟ ਕਰਾਉਣ ਦੀ ਮੰਗ ਆ ਜਿਹੜੀ ਕੀਤੀ ਜਾ ਰਹੀ ਆ। ਫਿਲਹਾਲ ਐਸਐਚਓ ਸਾਹਿਬ ਫੋਨ ਨਹੀਂ ਚੱਕ ਰਹੇ ਜੀ, ਉਹਨਾਂ ਨੂੰ ਫੋਨ ਕੀਤੇ ਨੇ, ਜਦੋਂ ਆਉਂਦੇ ਨੇ ਕੀ ਕਹਿੰਦੇ ਨੇ, ਉਹਨਾਂ ਨਾਲ ਗੱਲ ਹੁੰਦੀ ਹੈ ਤਾਂ ਉਹੀ ਦੱਸਣਗੇ ਕਿ ਕੀ ਕਾਰਨ ਹੈ ਇਹਨਾਂ ਨੂੰ ਰੋਕਣ ਦਾ, ਕਿਉਂਕਿ ਪੰਚਾਇਤ ਵੱਲੋਂ ਅਤੇ ਕਲੱਬ ਦੇ ਪ੍ਰਧਾਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਐਸਐਚਓ ਸਾਹਿਬ ਕਹਿ ਰਹੇ ਨੇ ਕਿ 1:30 ਵਜੇ ਆਵਾਂਗੇ, ਉਦੋਂ ਸਟਾਰਟ ਕਰਾਵਾਂਗੇ, ਹਾਲੇ ਖੇਡਾਂ ਸਟਾਰਟ ਨਾ ਕਰਿਓ। ਕੀ ਕਾਰਨ ਆ, ਕਿਉਂ ਨਹੀਂ ਇਹ ਸਟਾਰਟ ਹੋ ਰਹੀਆਂ? ਕੋਈ ਸ਼ੁਭ ਮਹੂਰਤ ਕਢਾਇਆ ਐਸਐਚਓ ਸਾਹਿਬ ਨੇ ਤਾਂ ਉਹੀ ਦੱਸਣਗੇ। ਫਿਲਹਾਲ ਤੁਸੀਂ ਬਣੇ ਰਹੋ Tiwana TV ਦੇ ਨਾਲ।
ਜੀ ਵੈਸੇ ਇਹਨਾਂ ਦਾ ਆਪਸ 'ਚ ਖੇਡਾਂ ਸੰਬੰਧੀ, ਟੂਰਨਾਮੈਂਟ ਸੰਬੰਧੀ ਰੌਲਾ ਚੱਲਦਾ ਦੋ ਪਾਰਟੀਆਂ ਦਾ ਜੀ, ਇੱਕ ਸਾਬਕਾ ਸਰਪੰਚ ਹੈ, ਮੌਜੂਦਾ ਪੰਚਾਇਤ ਆ, ਉਹਦੇ ਕਰਕੇ।
ਜਿਹੜਾ ਇਹ ਆਰੋਪ ਲਾਏ ਨੇ ਵੀ ਜਿਹੜਾ ਹੈਗਾ ਪ੍ਰਸ਼ਾਸਨ ਦੀ ਸ਼ਹਿ ਤੇ ਵੀ ਸਾਡਾ ਟੂਰਨਾਮੈਂਟ ਨਹੀਂ ਹੋਣ ਦਿੰਦੇ, ਜਦੋਂ ਕਿ ਐਸਡੀਐਮ ਦੀ ਸਭ ਕੁਝ ਜਿਹੜੀ ਹੈਗੀ ਆ ਪਰਮਿਸ਼ਨ ਹੈਗੀ ਆ, ਫਿਰ ਕਿਉਂ ਨਹੀਂ ਹੋਣ ਦਿੰਦੇ?
ਨਹੀਂ, ਪਹਿਲਾਂ ਰਿਗਾਰਡਿੰਗ ਜੀ ਇਹਨਾਂ ਦੀ ਆਪਣਾ ਪਰਮਿਸ਼ਨ ਸੀ ਪਹਿਲਾਂ ਰਿਗਾਰਡਿੰਗ, ਇਹਨਾਂ ਪਹਿਲਾਂ ਪਰਮਿਸ਼ਨ ਲਈ ਹੋਈ ਆ ਪਾਰਟੀ ਨੇ, ਜਿਹੜੀ ਆ ਸਰਪੰਚ ਪਾਰਟੀ ਆ। ਹੁਣ ਫਿਲਹਾਲ ਸਾਨੂੰ ਲੜਾਈ ਦਾ ਖਤਰਾ ਕਰਕੇ ਅਸੀਂ ਪਰਮਿਸ਼ਨ ਕੈਂਸਲ ਦੀ, ਦੋਵਾਂ ਪਾਰਟੀਆਂ ਲੜਾਈ ਦਾ ਖਤਰਾ ਜ਼ਾਹਿਰ ਕਰਦੇ ਹੋਏ ਤੇ ਅਸੀਂ ਪਰਮਿਸ਼ਨ ਕੈਂਸਲ ਕਰਨ ਦੀ ਸਿਫਾਰਿਸ਼ ਭੇਜਣ ਲੱਗੇ ਹਾਂ।
ਨਹੀਂ, ਫਿਰ ਤੁਹਾਡੀ ਵੀ ਤਾਂ ਡਿਊਟੀ ਬਣਦੀ ਹੈ, ਕਿਵੇਂ ਲੜਾਈ ਹੋਈ ਜਦ ਤੁਸੀਂ ਹੈਗੇ?
ਨਹੀਂ, ਅਸੀਂ ਖੜੇ ਹਾਂ ਫਿਰ ਅਸੀਂ ਦੇਖੋ ਲਾਅ ਐਂਡ ਆਰਡਰ ਤੋਂ ਪ੍ਰੀਵੈਂਟਿਵ ਐਕਸ਼ਨ ਲਏ ਹੋਏ ਨਾ ਇਹਨਾਂ ਦੇ ਖਿਲਾਫ, ਪਹਿਲੇ ਆਲਰੇਡੀ ਪ੍ਰੀਵੈਂਟਿਵ ਐਕਸ਼ਨ ਲਏ ਹੋਏ, ਤਾਂ ਕਰਕੇ ਅਸੀਂ ਦੁਬਾਰਾ ਵੀ ਜੋ ਵੀ ਲਾਅ ਐਂਡ ਆਰਡਰ ਦਾ ਅਸੀਂ ਸਾਂਭਣਾ ਤਾਂ ਹੀ ਅਸੀਂ ਆ ਕੇ ਖੜੇ ਹਾਂ ਜੀ।
ਜਿਹੜੇ ਦੂਰੋਂ ਦੂਰੋਂ ਬੱਚੇ ਆਏ ਨੇ, ਹਰਿਆਣਾ ਤੋਂ ਆਏ ਨੇ, ਕਈ ਦੂਰੋਂ ਆਏ ਨੇ, ਉਹਨਾਂ ਦਾ ਕੀ ਕਸੂਰ ਆ?
ਦੇਖੋ ਬ੍ਰਦਰ, ਲਾਅ ਐਂਡ ਆਰਡਰ ਵੀ ਦੇਖਣਾ ਹੀ ਹੈ ਨਾ। ਲਾਅ ਐਂਡ ਆਰਡਰ ਦੇ ਸੰਬੰਧ 'ਚ ਅਸੀਂ ਤਾਂ ਹੀ ਅਗਾਹ ਕਰਨ ਆਏ ਹਾਂ, ਤਾਂ ਹੀ ਰੋਕਣ ਆਏ ਹਾਂ।
ਫਿਰ ਪਰਮਿਸ਼ਨ ਕਿਉਂ ਦਿੱਤੀ ਐਸਡੀਐਮ ਸਾਹਿਬ ਜਾਂ ਡੀਐਸਪੀ ਸਾਹਿਬ ਨੇ ਫਿਰ ਜਦੋਂ ਲੈ ਆਉਣ?
ਨਹੀਂ, ਉਦੋਂ ਸਿਚੁਏਸ਼ਨ ਉੱਤੇ ਦੇਖੋ ਪਰਮਿਸ਼ਨ ਦਾ ਕੀ ਆ, ਮੇਰਾ ਕ੍ਰਾਈਟੀਰੀਆ ਪਰਮਿਸ਼ਨ ਦੇਣੀ ਉਹ ਐਸਡੀਐਮ ਸਾਹਿਬ ਦਾ ਜੀ, ਤੇ ਉਹਦਾ ਪਰਵਿਊ ਉਹਨਾਂ ਦੇ ਜਾਂਦਾ।
ਨਹੀਂ, ਉਹਨਾਂ ਦੇ ਕਾਰਵਾਈ ਨਹੀਂ ਕਰਦੇ ਵੀ ਜਿਹੜਾ ਖਲਣ ਵਗੈਰਾ ਨੇ, ਇਹਨਾਂ ਕੋਈ ਪਰਮਿਸ਼ਨ ਹੈਗੀ ਆ?
ਕਿਹਨਾਂ ਦਾ ਖਲਣ ਬਾਰੇ?
ਉਹਨਾਂ ਦੇ ਦੂਜੀ ਪਾਰਟੀ ਦੇ ਖਿਲਾਫ ਕਾਰਵਾਈ ਨਹੀਂ ਕਰ ਸਕਦੇ ਤੁਸੀਂ?
ਕਿਹਦੀ ਕਾਰਵਾਈ ਦੱਸੋ?
ਜਾਂ ਸਰਪੰਚ ਨੇ ਜਿਹੜੇ ਲਿਖ ਕੇ ਪਰਮਿਸ਼ਨ ਦਿੱਤੀ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰ ਲਈ ਦੂਜੇ?
ਹਾਂ, ਨਹੀਂ, ਮੈਂ ਜੋ ਜੋ ਵੀ ਹੈਗਾ ਤੁਹਾਡੇ ਸਾਹਮਣੇ ਹੋ ਜਾਊਗਾ ਜੀ, ਜੋ ਵੀ ਹੈਗਾ ਚਾਹੇ ਸਾਡੇ ਲਿਖ ਕੇ ਜੋ ਵੀ ਹੈਗਾ ਔਨ ਰਿਕਾਰਡ, ਜਿਹੜੇ ਵੀ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ ਜੀ।
ਜੇ ਕੋਈ ਡਿਸਟਰਬ ਕਰੂਗਾ ਪ੍ਰੋਗਰਾਮ, ਫਿਰ ਕੀ ਕਰਨਾ?
ਨਹੀਂ, ਫਿਲਹਾਲ ਬ੍ਰਦਰ ਅਸੀਂ ਸਟੈਂਡ ਬਾਏ ਕਰਤਾ ਪ੍ਰੋਗਰਾਮ ਜੀ। ਫਿਰ ਫਿਲਹਾਲ ਅਸੀਂ ਆਪਦੇ ਵੱਲੋਂ ਜਿਹੜੀ ਰਿਪੋਰਟ ਭੇਜਾਂਗੇ, ਆਪਦੇ ਵੱਲੋਂ ਸਟੈਂਡ ਬਾਏ ਕਰਤਾ ਪ੍ਰੋਗਰਾਮ ਜੀ, ਹਜੇ ਨਹੀਂ ਕਰਨ ਦੇਣਾ ਜੀ।
ਜਿਹੜੇ ਕਹਿੰਦੇ ਵੀ ਜਗਦੀਪਾ ਰਾਮਗੜ੍ਹ ਦੀ ਸ਼ਹਿ ਤੇ, ਪੋਲੀਟੀਕਲ ਸ਼ਹਿ ਤੇ ਹੋ ਰਿਹਾ।
ਦੇਖੋ, ਫਿਲਹਾਲ ਕੋਈ ਸ਼ਹਿ ਨਹੀਂ ਸਾਡੀ, ਐਂ ਦੀ ਕੋਈ ਗੱਲ ਨਹੀਂ ਹੈਗੀ, ਜਿਹੜੀ ਵੀ ਹੈਗੀ ਆ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਅਸੀਂ ਕਰ ਰਹੇ ਹਾਂ।
ਤੇ ਹੁਣ ਰੱਦ ਕਰਤਾ ਮੈਚ?
ਨਹੀਂ, ਮੈਚ ਰੱਦ ਨਹੀਂ, ਤੁਰੰਤ ਸਸਪੈਂਡ ਕੀਤਾ ਜੀ ਫਿਲਹਾਲ ਆਰਜ਼ੀ ਤੌਰ ਤੇ।
ਕਿੰਨੇ ਟਾਈਮ ਤੱਕ ਚਲਾਉਂਗੇ ਫਿਰ?
ਨਹੀਂ, ਚਲਾਉਣਾ ਨਹੀਂ ਹਜੇ ਤਾਂ ਫਿਲਹਾਲ, ਜਿਸ ਦਾ ਅਗਲੇ ਹੁਕਮ ਲੱਗਦਾ ਇਹ ਬੰਦ ਹੀ ਹੈ।